ਮਾਣ ਹੋਵੇ ਜਦ ਕਹਿੰਦਾ ਕੋਈ ਸਰਦਾਰ ਪੰਜਾਬੀ ਏ, ਰੂਹ ਮੇਰੀ ਨੇ ਕਰਿਆ ਸਦਾ ਸ਼ਿੰਗਾਰ ਪੰਜਾਬੀ ਏ। ਮੋਢਾ ਲਾ ਕੇ ਨਾਲ ਖੜ੍ਹੇ ਜੋ ਚਾਰ ਪੰਜਾਬੀ ਏ, ਪਹਿਲਾ ਅਤੇ ਅਖੀਰੀ ਮੇਰਾ ਪਿਆਰ ਪੰਜਾਬੀ ਏ, ਪਹਿਲਾ ਅਤੇ ਅਖੀਰੀ ਮੇਰਾ ਪਿਆਰ ਪੰਜਾਬੀ ਏ। ਜ਼ਿੰਦਗੀ ਵਿੱਚ ਚੰਗਿਆਈਆਂ ਦੀ ਫਸਲ ਬੀਜਣ ਲਈ ਤੁਹਾਡੇ ਉੱਪਰ ਚੰਗੇ ਵਿਚਾਰਾਂ ਦਾ ਮੀਂਹ ਪੈਣਾ ਬਹੁਤ ਜ਼ਰੂਰੀ ਏ। ਮਾੜੀਆਂ ਆਦਤਾਂ ਤੋਂ ਬਚਣ ਲਈ ਜਵਾਨੀ ਵਿੱਚ ਖੁਦ ਨੂੰ ਵਿਹਲਾ ਨਾ ਰਹਿਣ ਦਿਓ। ਆਪਣਾ ਨਾਮ ਅਤੇ ਇਮੇਜ ਬਣਾਉਣ ਦੀ ਕੋਸ਼ਿਸ਼ ਕਰੋ, ਪੈਸਾ ਆਪਣੇ ਆਪ ਤੁਹਾਡੇ ਪਿੱਛੇ ਆਵੇਗਾ। ਖਾਲੀ ਹੱਥ ਆਏ ਹਾਂ, ਖਾਲੀ ਹੱਥ ਜਾਣਾ ਹੈ, ਇਹ ਗੱਲ ਤਾਂ ਠੀਕ ਏ, ਪਰ ਬਾਕੀ ਜ਼ਿੰਦਗੀ ਖਾਲੀ ਹੱਥਾਂ ਨਾਲ ਨਹੀਂ ਲੰਘਾ ਸਕਦੇ। ਸਹਿਣਸ਼ੀਲਤਾ, ਆਤਮ ਵਿਸ਼ਵਾਸ ਅਤੇ ਮਿਹਨਤ ਕਾਮਯਾਬੀ ਦੇ ਸਭ ਤੋਂ ਵੱਡੇ ਗੁਣ ਹਨ। ਰੰਗ ਬਦਲਦੇ ਗਿਰਗਿਟ ਤਾਂ ਹੁਣ ਘੱਟ ਵਿਖਾਈ ਦਿੰਦੇ ਨੇ, ਪਰ ਰੰਗ ਬਦਲਦੇ ਲੋਕ ਹਰ ਜਗ੍ਹਾ ਮਿਲਦੇ ਨੇ। ਜਿਸ ਕੰਮ ਵਿੱਚ ਤੁਹਾਡੀ ਦਿਲੋਂ ਭਾਵੁਕ ਦਿਲਚਸਪੀ ਨਹੀਂ, ਉਹ ਕੰਮ ਕੰਮ ਨਹੀਂ, ਅਕੇਵਾਂ ਲੱਗੇਗਾ। ਧਨ ਦੌਲਤ ਦੀ ਘਾਟ ਨੂੰ ਗਰੀਬੀ ਨਹੀਂ ਕਹਿ ਸਕਦੇ, ਅਸਲ ਗਰੀਬੀ ਤਾਂ ਸੋਚ ਦੀ ਹੁੰਦੀ ਹੈ। ਜ਼ਿੰਦਗੀ ਵਿੱਚ ਰਿਸਕ ਲੈਣ ਅਤੇ ਤਜਰਬੇ ਕਰਨ ਨਾਲ ਬੁੱਧੀ ਤੇਜ਼ ਹੁੰਦੀ ਹੈ। ਪਿਆਰ ਕਰਨਾ ਚੰਗੀ ਗੱਲ ਹੈ, ਪਰ ਕਿਸੇ ਉੱਪਰ ਨਿਰਭਰ ਹੋਣਾ ਕਮਜ਼ੋਰੀ ਦੀ ਨਿਸ਼ਾਨੀ ਹੈ। ਚੰਗੀ ਸੋਚ ਦੇ ਦੁਸ਼ਮਣ ਨਾਲੋਂ ਮਾੜੀ ਸੋਚ ਦੇ ਦੋਸਤ ਵੱਧ ਨੁਕਸਾਨ ਕਰਦੇ ਨੇ। ਬੇਕਦਰੇ ਲੋਕਾਂ ਨੂੰ ਗੁਲਾਬ ਦਾ ਫੁੱਲ ਨਹੀਂ, ਉਸ ਨਾਲ ਲੱਗੇ ਕੰਡੇ ਹੀ ਵਿਖਾਈ ਦਿੰਦੇ ਨੇ। ਜ਼ਿੰਦਗੀ ਵਿੱਚ ਕਦੇ ਹੌਸਲਾ ਨਾ ਟੁੱਟਣ ਦਿਓ, ਕੁਝ ਦਿਨ ਬੁਰੇ ਹੋ ਸਕਦੇ ਹਨ, ਸਾਰੀ ਜ਼ਿੰਦਗੀ ਨਹੀਂ। ਵਾਰ-ਵਾਰ ਕੀਤੀ ਹੋਈ ਗਲਤੀ ਨੂੰ ਗਲਤੀ ਨਹੀਂ, ਬੇਵਕੂਫੀ ਆਖਦੇ ਨੇ। ਦਿਲ ਦੇ ਖੋਟੇ ਅਤੇ ਪਾਪੀ ਬੰਦੇ ਰੱਬ ਨੂੰ ਮੰਨਣ ਦਾ ਵਿਖਾਵਾ ਕੁਝ ਜ਼ਿਆਦਾ ਹੀ ਕਰਦੇ ਨੇ। ਕਿਸੇ ਚੀਜ਼ ਨੂੰ ਵੇਖਣ ਵੱਲ ਨਜ਼ਰ ਤਾਂ ਸਾਰਿਆਂ ਦੀ ਹੁੰਦੀ ਹੈ, ਪਰ ਨਜ਼ਰੀਆ ਵੱਖੋ ਵੱਖਰਾ ਹੁੰਦਾ ਹੈ।